ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਹ ਵੀਡੀਓ ਆਪਾਂ ਨਿਊ ਇੱਕ ਚੀਜ਼ 'ਚ ਸਟਾਰਟ ਕੀਤੇ ਨੇ, ਪੋਡਕਾਸਟ। ਅੱਜ ਬਹੁਤ ਚੱਲ ਰਿਹਾ ਅੱਜ ਕੱਲ੍ਹ ਸਾਰਾ, ਤੇ ਅੱਜ ਆਪਾਂ ਨਾਲੇ ਗੱਲਾਂ ਕਰਾਂਗੇ, ਨਾਲੇ ਅੱਜ ਦੇ ਆਪਣੇ ਗੈਸਟ ਨਵਨੀਤ ਦੇ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੇ ਕਿ ਨਵਾਂ ਨਵਾਂ ਪੰਜਾਬ ਪੁਲਿਸ ਵਿੱਚ ਜੁਆਇਨਿੰਗ ਕੀਤੀ ਸਾਰੀ, ਤੇ ਕਿੱਦਾਂ ਸਾਰਾ ਰਿਹਾ ਪ੍ਰੋਸੈਸ ਇਹਨਾਂ ਦਾ ਜਰਨੀ। ਨਾਲੇ ਚਾਹ ਪੀਂਦੇ ਹਾਂ ਤੇ ਨਾਲੇ ਗੱਲਾਂ ਕਰਦੇ ਹਾਂ ਸਾਰੀਆਂ। ਠੀਕ ਹੈ ਦੋਸਤੋ। ਦੋਸਤੋ, ਤੁਸੀਂ ਬਹੁਤ ਸਾਰੇ ਚੈਨਲਾਂ ਦੇ ਉੱਤੇ ਸਾਰਾ ਦੇਖਿਆ ਹੋਵੇਗਾ ਕਿ ਪੋਡਕਾਸਟ ਕਰਦੇ ਨੇ, ਬਹੁਤ ਵੱਡੇ ਵੱਡੇ ਲੋਕਾਂ ਦਾ ਕਰਦੇ ਨੇ, ਜਿਨ੍ਹਾਂ ਦਾ ਨਾਮ ਹੈ ਉਹਨਾਂ ਲੋਕਾਂ ਦਾ ਕਰਦੇ ਨੇ। ਬਟ ਮੇਰਾ ਇਹ ਰਹਿੰਦਾ ਕਿ ਵੱਡਾ ਛੋਟਾ ਦਾ ਕੋਈ ਸੀਨ ਨਹੀਂ ਹੁੰਦਾ। ਜਿਹੜੇ ਵੀ ਬੱਚੇ ਨੇ ਕੋਈ ਛੋਟੀ ਚੀਜ਼ ਅਚੀਵ ਕੀਤੀ ਹੈ ਜ਼ਿੰਦਗੀ ਦੇ ਵਿੱਚ, ਉਸ ਬੱਚੇ ਨੂੰ ਅੱਗੇ ਹੋ ਕੇ ਉਹਦਾ ਨਾਮ ਕਰਨਾ ਬਹੁਤ ਵੱਡਾ ਇੱਕ ਹੋ ਜਾਂਦਾ ਹੈ। ਕਿਉਂਕਿ ਅਸੀਂ ਹੁਣ ਦੇਖਦੇ ਹਾਂ ਕਿ ਬਹੁਤ ਵੱਡੇ ਵੱਡੇ ਲੋਕਾਂ ਦਾ ਨਾਮ ਲੈਂਦਾ ਹੈ, ਕਿਸੇ ਕੋਈ ਟਾਟਾ, ਬਿਰਲਾ, ਅੰਬਾਨੀ ਸਾਰਾ, ਕੋਈ ਬਹੁਤ ਵੱਡੇ ਬਿਜ਼ਨਸਮੈਨ ਦਾ ਲੈ ਰਿਹਾ, ਕੋਈ ਬਹੁਤ ਵੱਡੇ ਐਕਟਰ ਦਾ ਲੈ ਰਿਹਾ ਸਾਰਾ। ਬਟ ਜੋ ਉਹਨਾਂ ਨੂੰ ਦੇਖਣ ਵਾਲੇ ਨੇ, ਉਹਨਾਂ ਦੇ ਵਿੱਚੋਂ ਬਣਨ ਵਾਲੇ ਬੱਚੇ ਬਹੁਤ ਘੱਟ ਨੇ ਉਹਨਾਂ ਨੂੰ। ਠੀਕ ਹੈ, ਉਹਨਾਂ ਬੱਚੇ ਤਾਂ ਬੇਸਿਕ ਨੀਡ ਹੁੰਦੀਆਂ ਨੇ, ਕਿਸੇ ਨੇ ਕੋਈ ਜੌਬ ਤੇ ਲੱਗਣਾ, ਕਿਸੇ ਨੇ ਕੁਝ ਹੋਰ ਚੀਜ਼ ਕਰਨੀ ਆ, ਸਭ ਇਦਾਂ ਕਰਕੇ ਹਨਾ। ਤਾਂ ਮੋਸਟਲੀ ਮੈਂ ਉਹ ਚੀਜ਼ ਸਾਹਮਣੇ ਲੈ ਕੇ ਆ ਰਿਹਾ, ਇੱਕ ਨਿਊ ਕਨਸੈਪਟ ਹੈ ਸਾਰਾ। ਬੱਚੇ ਮੋਸਟਲੀ ਅੱਜ ਕੱਲ੍ਹ ਬੇਰੁਜ਼ਗਾਰੀ ਦਾ ਸ਼ਿਕਾਰ ਹੋਏ ਪਏ ਨੇ ਸਾਰੇ, ਠੀਕ ਹੈ। ਇੰਨਾ ਪੜ੍ਹਾਈ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ ਹੈਗੀ, ਤੇ ਉਹ ਇੰਟਰਵਿਊ ਦੇਖ ਰਹੇ ਨੇ ਟਾਟਾ, ਬਿਰਲਾ, ਅੰਬਾਨੀ, ਅਸੀਂ ਕਿਵੇਂ ਬਣੇ, ਕੀ ਸਾਰਾ ਕੁਝ ਕਰੀਏ ਹਨਾ। ਤੇ ਉਹ ਬੱਚੇ ਜਿਨ੍ਹਾਂ ਇਸ ਤਰ੍ਹਾਂ ਦੇ ਬੱਚਿਆਂ ਦਾ ਇੰਟਰਵਿਊ ਦੇਖ ਰਹੇ ਨੇ ਕਿ ਆਈ ਏ ਐਸ, ਆਈ ਪੀ ਐਸ ਕਿੱਦਾਂ ਬਣੀ, ਕੀ ਸਾਰਾ ਕੁਝ ਕਰੀਏ ਸਾਰਾ, ਨੋ ਡਾਊਟ ਉਹਦੇ ਲਈ ਮਿਹਨਤ ਵੀ ਕਰ ਰਹੇ ਨੇ ਸਭ ਚੀਜ਼ਾਂ, ਬਟ ਇੱਕ ਬੇਸਿਕ ਲੈਵਲ ਤੋਂ ਤੁਸੀਂ ਕਿੱਦਾਂ ਸਟਾਰਟਿੰਗ ਆਪਣੀ ਕਰ ਸਕਦੇ ਹੋ ਸਾਰਾ, ਤਾਂ ਉਹ ਇੱਕ ਚੀਜ਼ ਆਪਾਂ ਲੈ ਕੇ ਆਏ ਤੁਹਾਡੇ ਸਾਹਮਣੇ। ਜਿਹੜੇ ਵੀ ਆਪਣੇ ਪੰਜਾਬ ਅਕੈਡਮੀ ਦੇ ਵਿੱਚੋਂ ਬੱਚੇ ਬਣੇ ਹੋਏ ਨੇ ਸਾਰੇ, ਆਪਾਂ ਉਹਨਾਂ ਬੱਚਿਆਂ ਦਾ ਸਾਰਾ ਇੰਟਰਵਿਊ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜੋ ਉਹਨਾਂ ਦੀ ਰੀਅਲ ਲਾਈਫ ਆ, ਰੀਅਲ ਸਟੋਰੀ ਆ, ਸਟਰਗਲਿੰਗ ਸਟੋਰੀ ਆ ਸਾਰੀ, ਉਹ ਤੁਹਾਡੇ ਸਾਹਮਣੇ ਰੂਬਰੂ ਪੇਸ਼ ਕਰਾਂਗੇ, ਕਿਉਂਕਿ ਤੁਸੀਂ ਲੋਕ ਇਹਦੇ ਨਾਲ ਰਿਲੇਟ ਕਰੋਗੇ। ਤੁਹਾਡੀ ਹੀ ਸਟੋਰੀ ਹੈ ਇਹ, ਤੁਹਾਡੇ ਵਾਂਗੂ ਹੀ ਇਸ ਕੁੜੀ ਨੇ ਉੱਪਰ ਉੱਠ ਕੇ ਇਸ ਮੁਕਾਮ ਤੱਕ ਪਹੁੰਚੀ ਹੈ। ਠੀਕ ਹੈ, ਮੁਕਾਮ ਛੋਟੇ ਵੱਡੇ ਨਾਲ ਕੋਈ ਮਤਲਬ ਨਹੀਂ ਹੈਗਾ ਜੀ। ਠੀਕ ਹੈ, ਬਸ ਗੱਲ ਇਹ ਹੈ ਕਿ ਤੁਸੀਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਰਿਲੇਟ ਕਰੋਗੇ ਕਿ ਹਾਂ, ਜੇ ਮੈਂ ਥੋੜਾ ਜਿਹਾ ਹੋਰ ਮੈਂ ਐਫਰਟ ਕਰਾਂ, ਥੋੜੀ ਜਿਹੀ ਹੋਰ ਹਿੰਮਤ ਮਾਰਾਂ, ਤਾਂ ਮੈਂ ਵੀ ਕੱਲ੍ਹ ਨੂੰ ਇਸ ਮੁਕਾਮ ਤੇ ਜਿਹੜਾ ਪਹੁੰਚ ਸਕਦਾ। ਤਾਂ ਦੋਸਤੋ, ਬਿਨਾਂ ਦੇਰੀ ਤੋਂ ਸਵਾਗਤ ਕਰਦਾ ਆਪਾਂ ਮੈਡਮ ਨਵਨੀਤ ਕੌਰ ਦਾ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਨੇ। ਠੀਕ ਹੈ, ਤਾਂ ਨਵਨੀਤ, ਪਹਿਲਾ ਸਵਾਲ ਮੇਰਾ ਇਹੀ ਰਹੂਗਾ ਕਿ ਪੰਜਾਬ ਪੁਲਿਸ ਦੀ ਖਾਕੀ ਵਰਦੀ ਜੋ ਤੁਸੀਂ ਅੱਜ ਪਾਈ ਬੈਠੇ ਹੋ ਸਾਰਾ, ਤਾਂ ਇਸ ਵਰਦੀ ਨੂੰ ਪਾਉਣ ਦਾ ਜਿਹੜਾ ਸੁਪਨਾ ਸੀਗਾ, ਕਦੋਂ ਤੁਸੀਂ ਸੁਪਨਾ ਲਿਆ? ਇਹ ਤੁਹਾਡਾ ਆਪਣਾ ਸੁਪਨਾ ਹੈ ਜਾਂ ਕਿਸੇ ਦਾ ਸੁਪਨਾ ਹੈ? ਕੀ ਸਾਰਾ ਸੀਨ ਰਿਹਾ, ਤਾਂ ਉਹ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰੋ।
ਸਰ, ਪੰਜਾਬ ਪੁਲਿਸ ਦੀ ਵਰਦੀ ਪਾਉਣ ਦਾ ਸੁਪਨਾ ਮੇਰੇ ਪਾਪਾ ਦਾ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਵੀ ਇੱਕ ਦਿਨ ਮੈਂ ਤੈਨੂੰ ਇਦਾਂ ਵਰਦੀ 'ਚ ਦੇਖਾਂ ਪੰਜਾਬ ਪੁਲਿਸ ਦੀ। ਤਾਂ ਫਿਰ ਮੈਂ ਵੀ ਇਦਾਂ ਹੀ ਹੌਲੀ ਹੌਲੀ ਆਪਣੀ ਸਟੱਡੀ ਕੰਪਲੀਟ ਕੀਤੀ। ਇਸ ਤੋਂ ਬਾਅਦ ਮੈਂ ਵੀਡੀਓਜ਼ ਦੇਖਦੀ ਹੁੰਦੀ ਸੀਗੀ ਗਰਲਸ ਦੀਆਂ, ਪੰਜਾਬ ਪੁਲਿਸ ਵਾਲੀਆਂ, ਤੇ ਮੈਨੂੰ ਵੀ ਇਦਾਂ ਅੰਦਰੋਂ ਫੀਲ ਹੁੰਦਾ ਸੀ ਕਿ ਹਾਂ, ਮੈਨੂੰ ਵੀ ਇਦਾਂ ਪੜ੍ਹਨਾ ਚਾਹੀਦਾ ਅੱਗੇ।
ਤਾਂ ਨਵੀਨ, ਇਹ ਸੁਪਨਾ ਤੁਸੀਂ ਦੇਖ ਲਿਆ, ਸੁਪਨਾ ਬਹੁਤ ਵਧੀਆ ਸਾਰਾ, ਤਾਂ ਉਹ ਤੁਹਾਨੂੰ ਪਤਾ ਸੁਪਨਾ ਘਰੇ ਬੈਠੇ ਪੂਰਾ ਨਹੀਂ ਹੁੰਦਾ ਹੈਗਾ।
ਹਾਂਜੀ।
ਤਾਂ ਉਹ ਸੁਪਨਾ ਤੁਸੀਂ ਕਿਵੇਂ ਕਿਵੇਂ ਕਿਹੜੇ ਸਟੈਪ ਬਾय ਸਟੈਪ ਅੱਗੇ ਪੌੜੀ ਚੜ੍ਹੇ, ਤਾਂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਉਹ ਚੀਜ਼।
ਸਰ, ਸਭ ਤੋਂ ਪਹਿਲਾਂ ਤਾਂ ਜਦੋਂ ਮਤਲਬ ਮੈਨੂੰ ਪਤਾ ਲੱਗਿਆ ਕਿ ਪੰਜਾਬ ਪੁਲਿਸ ਦੇ ਫਾਰਮ ਫਿਲ ਹੁੰਦੇ ਨੇ, ਤਾਂ ਮੈਂ ਜਾ ਕੇ ਪਹਿਲਾਂ ਫਾਰਮ ਫਿਲ ਕਰਾਇਆ।
ਹੂੰ।
ਇਸ ਤੋਂ ਬਾਅਦ ਮੈਂ ਇੰਨੀ ਮਤਲਬ ਫਾਈਨੈਂਸ਼ੀਅਲੀ ਮੇਰੀ ਕੋਈ ਹੈਲਪ ਨਹੀਂ ਸੀਗੀ ਕਿਸੇ ਨੇ ਕੀਤੀ, ਤਾਂ ਮੈਂ ਆਪਣਾ ਘਰੇ ਬੈਠ ਕੇ ਹੀ ਸੈਲਫ ਸਟੱਡੀ ਆਪਣੀ ਸ਼ੁਰੂ ਕਰਤੀ।
ਤਾਂ ਨਵੀਨ, ਇਹ ਬਹੁਤ ਸਾਰੇ ਬੱਚਿਆਂ ਦਾ ਸਵਾਲ ਹੋਊਗਾ ਸਾਰਾ ਕਿ ਕਿਵੇਂ ਪਤਾ ਲੱਗਦਾ ਕਿ ਪੰਜਾਬ ਪੁਲਿਸ ਦੀ ਭਰਤੀ ਨਿਕਲੀ ਹੈ, ਕੋਈ ਵੀ ਭਰਤੀ ਨਿਕਲੀ ਹੈ, ਚਾਹੇ ਜੇਲ੍ਹ ਵਿੱਚ ਜਾਂ ਜੇਲ੍ਹ ਵਾਰਡਨ ਚ ਆ ਜਾਂ ਕਿਸੇ ਵੀ ਮਹਿਕਮੇ ਦੇ ਵਿੱਚ ਆ, ਕਿੱਥੋਂ ਪਤਾ ਲੱਗਦਾ ਤੁਹਾਨੂੰ ਇਹ ਸਾਰੀ ਚੀਜ਼ਾਂ?
ਸਰ, ਪੰਜਾਬ ਪੁਲਿਸ ਦੀ ਜਿਹੜੀ ਅਫੀਸ਼ੀਅਲ ਸਾਈਟ ਆ, ਉਹਨੂੰ ਚੈੱਕ ਕਰਦੇ ਰਹਿਣਾ ਚਾਹੀਦਾ। ਉਹਦੇ ਉੱਤੇ ਮੇਲਸ ਸਾਰਾ ਕੁਝ ਉਹਦੇ ਉੱਤੇ ਹੁੰਦਾ ਹੈ ਕਿ ਕਿਹੜੀ ਭਰਤੀ ਕਦੋਂ ਆ ਰਹੀ ਹੈ।
ਹੂੰ ਹੂੰ ਓਕੇ।
ਮੇਨਲੀ ਹੁੰਦਾ ਸੀ ਕਿ ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀਗਾ ਤੇ ਮੈਂ ਨਿਊਜ਼ਪੇਪਰ ਆਉਂਦੇ ਸੀਗੇ ਤੇ ਮੈਂ ਉਹਨਾਂ ਨੂੰ ਰੀਡ ਕਰਦੀ ਰਹਿੰਦੀ ਸੀਗੀ, ਤਾਂ ਮੈਨੂੰ ਉੱਥੋਂ ਵੀ ਬਹੁਤ ਸਾਰੀ ਨੌਲੇਜ ਮਿਲਦੀ ਸੀਗੀ ਵੀ ਕਿਹੜੀ ਭਰਤੀ ਕਦੋਂ ਓਪਨ ਹੋ ਰਹੀ ਆ ਤੇ ਕਦੋਂ ਉਹਦੇ ਫਾਰਮ ਭਰੇ ਜਾ ਰਹੇ ਨੇ।
ਹੂੰ।
ਤਾਂ ਇਦਾਂ ਹੀ ਇੱਕ ਦਿਨ ਮੈਂ ਵੀ ਪੰਜਾਬ ਪੁਲਿਸ ਦਾ ਫਾਰਮ ਫਿਲ ਕੀਤਾ। ਇਸ ਤੋਂ ਬਾਅਦ ਜਿਹੜੀ ਉਹਦੀ ਸਟੱਡੀ ਸੀਗੀ, ਮੈਂ ਆਪਣੇ ਆਪ ਹੀ ਸੈਲਫ ਸਟੱਡੀ ਕੀਤੀ ਸਾਰੀ।
ਤਾਂ ਨਵੀਨ, ਇਹ ਹੁੰਦਾ ਮੋਸਟਲੀ ਕਿ ਬੱਚੇ ਕਹਿੰਦੇ ਨੇ ਵੀ ਕਿੰਨਾ ਕੁ ਘੰਟੇ ਪੜ੍ਹਨਾ ਚਾਹੀਦਾ ਹੈ, ਜੇ ਅਸੀਂ ਪੰਜਾਬ ਪੁਲਿਸ ਭਰਤੀ ਹੋਣਾ ਤਾਂ ਸਾਨੂੰ ਕਿੰਨੇ ਘੰਟੇ ਪੜ੍ਹਨਾ ਚਾਹੀਦਾ, ਕੀ ਪੜ੍ਹਨਾ ਚਾਹੀਦਾ, ਕਿੱਥੋਂ ਪੜ੍ਹਨਾ ਚਾਹੀਦਾ। ਇਹ ਜਿਹੇ ਬਹੁਤ ਸਾਰੇ ਬੱਚਿਆਂ ਦੇ ਸਵਾਲ ਨੇ ਜਿਹੜੇ ਉਹ ਕਹਿੰਦੇ ਨੇ ਸਾਨੂੰ ਕੋਈ ਕਿਤਾਬ ਦੱਸ ਦਿਓ, ਕੁਝ ਹੋਰ ਚੀਜ਼ ਦੱਸ ਦਿਓ, ਤਾਂ ਉਹਦੇ ਉੱਤੇ ਥੋੜ੍ਹਾ ਚਾਨਣਾ ਪਾਓ ਤੁਸੀਂ ਥੋੜ੍ਹੀ ਆਪਣੀ ਸਟੋਰੀ ਬਾਰੇ ਵੀ ਕਿੱਦਾਂ ਸੀਗਾ ਸਾਰਾ ਉਹ।
ਸਰ, ਮੇਰੀ ਮਤਲਬ ਪੜ੍ਹਨ ਦੀ ਜਿਹੜੀ ਸੈਟਿੰਗ ਸੀਗੀ ਬੈਠਣ ਦੀ, ਨੌ ਤੋਂ ਦਸ ਘੰਟੇ ਸੀਗੀ ਇੱਕ ਦਿਨ ਦੇ ਵਿੱਚ।
ਹੂੰ।
ਤਾਂ ਉਹਦੇ ਵਿੱਚ ਮੈਂਨੇ ਪੀਰੀਅਡ ਵਾਈਜ਼ ਸਾਰਾ ਕੁਝ ਸੈੱਟ ਕੀਤਾ ਹੋਇਆ ਸੀਗਾ, ਆਪਣਾ ਟਾਈਮ ਟੇਬਲ ਬਣਾਇਆ ਹੋਇਆ ਸੀਗਾ ਕਿ ਮੈਂ ਕਿਹੜੇ ਸਬਜੈਕਟ ਨੂੰ ਕਿੰਨਾ ਟਾਈਮ ਦੇਣਾ ਹੈ।
ਓਕੇ। ਓਕੇ।
ਕਿਵੇਂ ਮਤਲਬ ਮੈਥ ਰੀਜ਼ਨਿੰਗ ਹੁੰਦਾ, ਉਹਨੂੰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਦੇਣਾ ਪੈਂਦਾ ਹੈ, ਤਾਂ ਮੈਂ ਕੀ ਕਰਦੀ ਸੀ, ਦੋ ਦੋ ਘੰਟੇ ਹਰੇਕ ਸਬਜੈਕਟ ਨੂੰ ਦਿੰਦੀ ਸੀਗੀ ਦਿਨ ਦੇ ਵਿੱਚ। ਇਸ ਤੋਂ ਬਾਅਦ ਜੋ ਮੈਂ ਸਾਰੇ ਦਿਨ ਦਾ ਪੜ੍ਹਦੀ ਸੀ, ਸ਼ਾਮ ਨੂੰ ਮੈਂ ਉਸ ਚੀਜ਼ ਦੀ ਰਿਵੀਜ਼ਨ ਕਰਦੀ ਸੀਗੀ।
ਓਕੇ।
ਇੱਦਾਂ ਹੀ ਮਤਲਬ ਮੈਂ ਡੇ ਬਾਏ ਡੇ ਚੱਲਦੀ ਗਈ, ਆਪਣਾ ਸਾਰਾ ਪ੍ਰੋਸੈਸ ਮੈਂ ਇੱਦਾਂ ਹੀ ਸਟੱਡੀ ਦਾ ਕੰਪਲੀਟ ਕਰਦੀ ਗਈ।
ਤੇ ਨਵਨੀਤ, ਤੁਹਾਨੂੰ ਕਿੰਨਾ ਟਾਈਮ ਲੱਗਿਆ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਪੇਪਰ ਦੇ ਲਈ ਰੈਡੀ ਹੋਣ ਦੇ ਲਈ ਇਹ ਇਹ ਸਾਰਾ?
ਸਰ, ਮੈਨੂੰ ਤਿੰਨ ਮਹੀਨੇ ਤਾਂ ਮਤਲਬ ਮੈਂ ਆਪਣਾ ਸਟੱਡੀ ਪੂਰੀ ਕੰਪਲੀਟ ਕੀਤੀ। ਇਸ ਤੋਂ ਬਾਅਦ ਮੈਂ ਅਕੈਡਮੀ ਜੁਆਇਨ ਕੀਤੀ, ਪ੍ਰੀਤਮ ਫਿਟ ਅਕੈਡਮੀ।
ਹੂੰ।
ਉੱਥੇ ਮੈਂ ਜਾ ਕੇ ਤਿੰਨ ਮੰਥ ਉੱਥੇ ਲਗਾਏ ਮੈਂ ਪ੍ਰੋਪਰ।
ਤਾਂ ਨਵੀਨ, ਸਾਰੇ ਮੋਸਟਲੀ ਹੁੰਦਾ ਕਿ ਪੇਰੈਂਟਸ ਦਾ ਸੁਪਨਾ ਹੁੰਦਾ ਹੈ, ਘਰਦਿਆਂ ਦੀ ਸਪੋਰਟ ਹੁੰਦੀ ਆ, ਹਨਾ, ਚਲੋ ਹਰੇਕ ਬੱਚੇ ਨੂੰ ਨਹੀਂ ਹੁੰਦੀ ਹੈਗੀ। ਤਾਂ ਤੁਹਾਡੀ ਲਾਈਫ ਦੇ ਵਿੱਚ ਪੇਰੈਂਟਸ ਦਾ ਕਿੱਦਾਂ ਰੋਲ ਰਿਹਾ ਤੇ ਤੁਹਾਡੇ ਘਰਦਿਆਂ ਦਾ ਕੀ ਰੋਲ ਰਿਹਾ?
ਹਾਂਜੀ।
ਤੁਹਾਡੇ ਕੋਈ ਰਿਸ਼ਤੇਦਾਰ ਆ ਸਾਰਾ, ਕੀ ਉਹ ਤੁਹਾਨੂੰ ਸਪੋਰਟ ਕਰਦੇ ਸੀਗੇ ਕਿ ਤੁਸੀਂ ਪੰਜਾਬ ਪੁਲਿਸ ਵਿੱਚ ਜਾਣਾ? ਕਿਉਂਕਿ ਪੰਜਾਬ ਪੁਲਿਸ ਨੂੰ ਲੈ ਕੇ ਕਾਫੀ ਸਾਰੀ ਚੀਜ਼ਾਂ ਇਸ ਤਰ੍ਹਾਂ ਦੀਆਂ ਕਿ ਪੰਜਾਬ ਪੁਲਿਸ ਕੁੜੀਆਂ ਦੇ ਲਈ ਹੈ ਜਿਹੜੀ ਚੰਗੀ ਨਹੀਂ ਮੰਨਦੇ ਹੈਗੇ ਕੁਝ ਲੋਕ, ਤਾਂ ਉਹ ਕਿਵੇਂ ਦੇਖਦੇ ਸੀਗੇ ਤੁਹਾਨੂੰ ਉਸ?
ਹਾਂਜੀ। ਸਰ, ਮੈਨੂੰ ਮਤਲਬ ਘਰ ਤੋਂ ਤਾਂ ਮੇਰੇ ਪੂਰਾ ਮਤਲਬ ਇੱਦਾਂ ਸੀਗਾ ਕਿ ਪ੍ਰੋਪਰ ਇੱਕ ਵੇ ਦਿੱਤਾ ਜਾਂਦਾ ਸੀਗਾ ਵੀ ਤੂੰ ਵੀ ਪੜ੍ਹ, ਅੱਗੇ ਵੱਧ, ਮਤਲਬ ਸੀਗਾ ਕਿ ਤੂੰ ਭਰਤੀ ਹੋ।
ਓਕੇ। ਠੀਕ ਹੈ।
ਬਟ ਮੇਰੇ ਰਿਸ਼ਤੇਦਾਰ ਇੱਦਾਂ ਸੀਗੇ ਕਿ ਨਹੀਂ, ਗਵਰਨਮੈਂਟ ਜੋਬ ਨਹੀਂ ਮਿਲਦੀ ਕਿਸੇ ਨੂੰ, ਪ੍ਰਾਈਵੇਟ ਕਰ ਲਓ, ਸਕੂਲ ਸਟੱਡੀ ਕਰਵਾ ਲਓ ਕਿਸੇ ਨੂੰ, ਜਾਂ ਕਿਤੇ ਬੈਂਕ 'ਚ ਕੁਛ ਹੋਰ ਲੱਗ ਜਾਓ, ਇੱਦਾਂ ਸੀ।
ਅੱਛਾ। ਓਕੇ। ਓਕੇ। ਤਾਂ ਦੇਖ ਲਓ ਜੀ ਰਿਸ਼ਤੇਦਾਰ ਦੀ, ਭਾਈ ਬੈਠੀ ਆ ਕੁੜੀ, ਸਰਕਾਰੀ ਨੌਕਰੀ ਲੈ ਲਈ ਸਾਰਾ। ਤੇ ਹੁੰਦਾ ਹੀ ਨੇ ਕਈ ਰਿਸ਼ਤੇਦਾਰ ਨਾ ਵਿੱਚ ਇਦਾਂ ਹੀ ਟੋਂਟ ਮਾਰਨ ਵਾਲੇ ਸਭ ਚੀਜ਼ਾਂ ਦੇ ਹੁੰਦੇ ਹੀ ਨੇ, ਪਰ ਜੇ ਤੁਸੀਂ ਅੱਗੇ ਐਫਰਟ ਕਰਦੇ ਰਹਿੰਦੇ ਹੋ, ਹੁਣ ਦੇਖ ਲਓ ਇਹ ਕੁੜੀ ਦੇ ਸਾਹਮਣੇ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੇ ਪ੍ਰੋਬਲਮ ਆਈਆਂ, ਬਟ ਇਹਨੇ ਸਾਰਾ ਕਿਉਂਕਿ ਤੁਹਾਡੇ ਜੋ ਮੇਨ ਸਾਥ ਦੇਣਾ ਤੁਹਾਡੇ ਪੇਰੈਂਟਸ ਹੈ, ਤੁਹਾਡੇ ਉਹ ਸਪੋਰਟ ਦੇ ਵਿੱਚ ਆ, ਤੁਹਾਡੇ ਉਹ ਹੱਕ ਦੇ ਵਿੱਚ ਆ, ਤਾਂ ਤੁਸੀਂ ਅੱਗੇ ਵਧ ਸਕਦੇ ਹੋ, ਸਾਰਾ ਤੁਸੀਂ ਕਰ ਸਕਦੇ ਹੋ।
ਹਾਂਜੀ।
ਤਾਂ ਇਹ ਗੁੱਡ ਪੁਆਇੰਟ ਸੀਗਾ ਕਿ ਇਹਨਾਂ ਦੇ ਪੇਰੈਂਟਸ ਇਹਨਾਂ ਨੂੰ ਸਪੋਰਟ ਕਰ ਰਹੇ ਸੀਗੇ ਸਰ। ਤਾਂ ਨਵੀਨ, ਹੁਣ ਇੱਕ ਨੈਕਸਟ ਕੁਐਸਚਨ ਤੁਹਾਡੇ ਲਈ ਇਹ ਆ ਕਿ ਤੁਸੀਂ ਤੁਹਾਡੀ ਹਲੇ ਜੇ ਤੁਹਾਨੂੰ ਮੈਂ ਉਮਰ ਪੁੱਛਾਂ, ਤੁਹਾਡੀ ਕਿੰਨੀ ਕੁ ਉਮਰ ਆ ਹਲੇ?
ਸਰ ਟਵੰਟੀ।
ਵੀਹ, ਵੀਹ ਸਾਲ ਦੀ ਉਮਰ ਆ ਹਲੇ ਕੁੜੀ ਦੀ ਸਾਰੀ।
ਹਾਂਜੀ।
ਤੇ ਤੁਸੀਂ ਪਲੱਸ ਟੂ ਤੋਂ ਬਾਅਦ ਹੀ ਜੁਆਇਨ ਕੀਤਾ ਸਾਰਾ ਇਹ ਸਭ ਚੀਜ਼ਾਂ?
ਹਾਂਜੀ।
ਓਕੇ, ਤਾਂ ਬਹੁਤ ਹੀ ਇਹ ਕਹਿਣਾ ਚੰਗੀ ਗੱਲ ਆ ਸਾਰਾ ਕਿ ਛੋਟੀ ਉਮਰ ਦੇ ਵਿੱਚ ਜੇ ਤੁਹਾਨੂੰ ਨੌਕਰੀ ਮਿਲ ਜਾਵੇ, ਸਰਕਾਰੀ ਨੌਕਰੀ ਮਿਲ ਜਾਵੇ, ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ, ਠੀਕ ਹੈ। ਹੁਣ ਜਿਵੇਂ ਬੱਚੇ ਨੇ ਦੱਸਿਆ ਕਿ ਅੱਠ ਅੱਠ ਨੌ ਨੌ ਘੰਟੇ ਦੀ ਸਟਾਰਟਿੰਗ ਸੀ, ਸਿਟਿੰਗ ਸੀ, ਸਾਰਾ ਤਿਆਰੀ ਇਸ ਬੱਚੀ ਦੀ U P S C I P S C level ਦੀ ਸੀਗੀ। ਬਟ ਗੱਲ ਇਹ ਹੈ ਕਿ ਕਈ ਵਾਰ ਤੁਹਾਨੂੰ ਕੀ ਆ, ਛੋਟੀ ਚੀਜ਼ ਤੋਂ ਹੀ ਸੈਟੀਸਫਾਈਡ ਰਹਿਣਾ ਪੈਂਦਾ ਹੈ, ਠੀਕ ਹੈ। ਤੇ ਇਹ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਪਹਿਲਾਂ ਹੀ ਬੜੀ ਛਾਲ ਮਾਰਨੀ ਆ।
ਹਾਂਜੀ।
ਤੁਸੀਂ ਇਹ ਕੁੜੀ ਦਾ ਸੁਪਨਾ ਪੁੱਛੋਗੇ ਤੁਸੀਂ ਆਈ ਪੀ ਐਸ, ਅੱਗੇ ਤੋਂ ਅੱਗੇ ਸਾਰਾ ਇਦਾਂ ਸੁਪਨਾ ਹੈਗਾ, ਪਰ ਤੁਹਾਨੂੰ ਕਿਉਂ ਤੁਹਾਨੂੰ ਲ- ਤੁਹਾਡਾ ਸੁਪਨਾ ਸੀਗਾ ਆਈ ਪੀ ਐਸ ਬਣਨ ਦਾ, ਇਹ ਸਭ ਚੀਜ਼ਾਂ ਬਣਨ ਦਾ, ਤਾਂ ਤੁਸੀਂ ਕਾਂਸਟੇਬਲ ਹੀ ਕਿਉਂ ਜੁਆਇਨ ਕੀਤਾ ਇਹ ਸਾਰੀ ਚੀਜ਼ਾਂ ਲੈ ਕੇ? ਇਹਦਾ ਕੀ ਜਵਾਬ ਦੋਗੇ?
ਸਰ, ਇੱਕ ਤਾਂ ਫਾਈਨੈਂਸ਼ੀਅਲੀ ਥੋੜ੍ਹਾ ਜਿਹਾ ਮੈਨੂੰ ਵੀਕ ਸੀਗੀ ਮੈਂ ਮੈਂ ਅੱਗੇ ਮਤਲਬ ਨਹੀਂ ਸਟੱਡੀ ਕਰ ਪਾਈ।
ਓਕੇ। ਹੂੰ ਹੂੰ
ਤਾਂ ਇਸ ਕਰਕੇ ਮੈਨੂੰ ਇੱਦਾਂ ਸੀਗਾ ਕਿ ਇੱਕ ਛੋਟਾ ਸਟੈਪ ਲੈ ਕੇ ਪਹਿਲਾਂ ਮੈਂ ਉਸ ਮੁਕਾਮ 'ਤੇ ਪਹੁੰਚਾਂ ਜਿੱਥੋਂ ਮੈਂ ਅੱਗੇ ਆਪਣਾ ਸਾਰਾ ਜਿਹੜਾ ਫਾਈਨੈਂਸ਼ੀਅਲੀ ਆਪਣੇ ਆਪ ਨੂੰ ਸੈੱਟ ਕਰ ਸਕਾਂ।
ਗੁੱਡ। ਬਹੁਤ ਹੀ ਵਧੀਆ ਜਿਹੜੀ ਇਸ ਕੁੜੀ ਨੇ ਗੱਲ ਕੀਤੀ ਆ ਕਿ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਇਹ ਨਹੀਂ ਹੈ ਕਿ ਮੈਂ ਘਰਦਿਆਂ ਤੇ ਹੀ ਬਰਡਨ ਪਾਈ ਜਾਵਾਂ, ਵੀ ਜਿਵੇਂ ਘਰਦਿਆਂ ਨੇ ਮੈਨੂੰ ਛੂਟ ਦੇਤੀ, ਮੈਂ ਪੜ੍ਹ ਲਾ ਪੁੱਤ ਪੜ੍ਹ ਲਾ।
ਹਾਂਜੀ।
ਇਹ ਨਹੀਂ ਹੈ ਕਿ ਮੈਂ ਉਹਨਾਂ ਦੇ ਮੈਂ ਬੀਏ ਕਰ ਲਾਂ, ਮੈਂ ਐਮਬੀਏ ਕਰ ਲਾਂ, ਮੈਂ ਉਸ ਤੋਂ ਬਾਅਦ ਫਿਰ ਡਿਗਰੀਆਂ ਹੋਰ ਇਕੱਠੀਆਂ ਕਰੀ ਚੱਲਾਂ। ਲੈਣੀ ਤਾਂ ਨੌਕਰੀ ਆ, ਲੈਣੀ ਤਾਂ ਸਰਕਾਰੀ ਨੌਕਰੀ ਆ ਆਪਾਂ ਨੇ, ਹਨਾ, ਸਭ ਤੋਂ ਪਹਿਲਾਂ ਤਾਂ ਜ਼ਰੂਰੀ ਆ।
ਹਾਂਜੀ।
ਤੇ ਜ਼ਰੂਰੀ ਨਹੀਂ ਹੈਗਾ ਤੁਸੀਂ, ਹਨਾ, ਆਪਣੇ ਘਰਦਿਆਂ ਦੇ ਇੰਨੇ ਪੈਸੇ ਖਰਾਬ ਕਰਨ ਤੋਂ ਬਾਅਦ ਸਿੱਧੀ ਹਾਈ ਪੋਸਟ ਤੇ ਹੀ ਜਾਣਾ ਪਏ। ਨੋ ਡਾਊਟ ਤੁਹਾਡਾ ਸੁਪਨਾ ਬਹੁਤ ਵਧੀਆ, ਸਾਰਾ ਕੁਝ ਓਕੇ, ਬਟ ਤੁਹਾਨੂੰ ਆਪਣੀ ਘਰ ਦੀ ਕੰਡੀਸ਼ਨ ਨੂੰ ਦੇਖ ਕੇ ਚੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਜਿਹੜਾ ਕਿ ਇਸ ਕੁੜੀ ਨੇ ਕੀਤਾ, ਠੀਕ ਹੈ। ਇਹਨੇ ਆਪਣੇ ਘਰ ਦੀ ਕੰਡੀਸ਼ਨ ਸਮਝਿਆ, ਇਹਨੇ ਆਪਣੇ ਸੁਪਨੇ ਨੂੰ ਮਰਨ ਨਹੀਂ ਦਿੱਤਾ ਹੈਗਾ, ਨਾ ਸੁਪਨੇ ਨੂੰ ਅੱਜ ਮਰਨ ਦਿੱਤਾ, ਨਾ ਕੱਲ੍ਹ ਨੂੰ ਮਰਨ ਦੇਗੀ। ਪਰ ਜਿਹੜਾ ਇੱਕ ਛੋਟਾ ਜਿਹਾ ਸਟੈਪ ਲੈ ਕੇ ਇਸਨੇ ਕੁੜੀ ਨੂੰ ਆਪਣੇ ਪੈਰਾਂ ਤੇ ਖੜੀ ਹੋ ਗਈ, ਆਪਣੇ ਆਪ ਸਟੇਬਿਲਿਟੀ ਹੋ ਗਈ, ਤਾਂ ਹੁਣ ਇਸ ਕੁੜੀ ਨੂੰ ਚਾਹੇ ਦਸ ਹਜ਼ਾਰ ਦੀਆਂ ਕਿਤਾਬਾਂ ਵੀ ਲੈ ਲਵੇ ਤਾਂ ਵੀ ਕੋਈ ਪੁੱਛਣ ਵਾਲਾ ਕੋਈ ਨਹੀਂ ਹੈਗਾ, ਕਿ ਨਹੀਂ? ਹੁਣ ਚਾਹੇ ਪੂਰੀ ਦੀ ਪੂਰੀ ਤਨਖਾਹ ਲੱਗ ਜਾਵੇ ਆਪਣੀ ਪੜ੍ਹਾਈ ਦੇ ਉੱਤੇ ਤਾਂ ਕੋਈ ਨਹੀਂ। ਤੇ ਗੱਲ ਇਹ ਹੈ ਕਿ ਇੱਕ ਤਾਂ ਹੁਣ ਫਾਈਨੈਂਸ਼ੀਅਲੀ ਹੋ ਗਈ, ਸਟੇਬਿਲਿਟੀ ਹੋ ਗਈ ਇਹਦੀ, ਠੀਕ ਹੈ। ਦੂਸਰਾ ਹੁਣ ਅੱਗੇ ਇਹ ਚੀਜ਼ ਨੂੰ ਲੈ ਕੇ ਵੱਧ ਸਕਦੀ ਹੈ। ਤੇ ਇੱਕ ਜਦੋਂ ਤੁਹਾਡੇ ਕੋਲ ਸਰਕਾਰੀ ਨੌਕਰੀ ਹੁੰਦੀ ਹੈ ਤਾਂ ਫਿਰ ਉਹਦਾ ਇੱਕ ਅਲੱਗ ਹੀ ਇੱਕ ਰੁਤਬਾ ਹੁੰਦਾ ਹੈ ਤੇ ਅਲੱਗ ਹੀ ਇੱਕ ਫੀਲਿੰਗ ਆਉਂਦੀ ਹੁੰਦੀ ਹੈ ਕਿ ਯਾਰ ਠੀਕ ਹੈ, ਇੱਕ ਨੌਕਰੀ ਹੈਗੀ ਆ, ਮੈਂ ਦੂਸਰੀ ਵੀ ਲੈ ਸਕਦੀ ਹਾਂ, ਜੇ ਮੈਂ ਆਹ ਲੈ ਸਕਦੀ ਹਾਂ ਤਾਂ ਮੈਂ ਅੱਗੇ ਵੀ ਲੈ ਸਕਦੀ ਹਾਂ, ਅੱਗੇ ਵੀ ਵੱਧ ਸਕਦੀ ਹਾਂ।
ਹਾਂਜੀ।
ਤਾਂ ਇਹ ਬਹੁਤ ਵੱਡੀ ਇੱਕ ਚੀਜ਼ ਆ, ਜਿਹੜੇ ਬੱਚੇ ਬਹੁਤ ਵੱਡੀ ਵੱਡੀ ਤਿਆਰੀਆਂ ਕਰ ਰਹੇ ਨੇ, ਮੈਂ ਕਹਿ ਰਿਹਾ ਕਿ ਤੁਸੀਂ ਆਪਣੇ ਘਰਦਿਆਂ ਨੂੰ ਤੰਗ ਨਾ ਕਰੋ, ਸਟਾਰਟਿੰਗ ਛੋਟੀ ਤੋਂ ਕਰ ਲਓ ਤੁਸੀਂ, ਤਾਂ ਕਿ ਹੁਣ ਦੇਖੋ ਇਹਨਾਂ ਦੇ ਪੇਰੈਂਟਸ ਵੀ ਬਹੁਤ ਜ਼ਿਆਦਾ ਖੁਸ਼ ਆ।
ਹਾਂਜੀ।
ਹੁਣ ਇਹ ਕੁੜੀ ਚਾਹੇ ਤਿੰਨ ਕਰੇ ਪੰਜ ਕਰੇ, ਕੋਈ ਇਹਨੂੰ ਕਹਿਣ ਵਾਲਾ ਨਹੀਂ ਹੈਗਾ ਵੀ, ਠੀਕ ਆ। ਤਾਂ ਉਹ ਕਹਿੰਦੇ ਸਰਕਾਰੀ ਨੌਕਰੀ ਤੇ ਚਪੜਾਸੀ ਦੀ ਮਾਣ ਨਹੀਂ ਹੁੰਦੀ ਹੈਗੀ, ਠੀਕ ਹੈ।
ਹਾਂਜੀ।
ਤਾਂ ਫਿਰ ਪੰਜਾਬ ਪੁਲਿਸ ਆ ਸਾਰੀ। ਹਾਂਜੀ ਨਵੀਨ, ਸਭ ਤੋਂ ਵੱਡੀ ਗੱਲ ਹੁੰਦੀ ਆ, ਆਪਾਂ ਸਟੱਡੀ ਬਾਰੇ ਗੱਲ ਕਰ ਲਈ ਸਾਰੀ, ਤਾਂ ਇਹਦਾ ਇੱਕ ਦੂਸਰਾ ਫੇਸ ਵੀ ਹੈ ਜਿਹੜੇ ਕਿ ਮੋਸਟਲੀ ਬੱਚੇ ਸਕਿਪ ਕਰ ਦਿੰਦੇ ਨੇ, ਉਹ ਹੈ ਫਿਜ਼ੀਕਲ।
ਹਾਂਜੀ।
ਤਾਂ ਤੁਸੀਂ ਫਿਜ਼ੀਕਲ ਦੇ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡਾ ਕਿਵੇਂ ਜਰਨੀ ਸਟਾਰਟ ਰਹੀ? ਕਿ ਤੁਸੀਂ ਪਹਿਲਾਂ ਤੋਂ ਇੱਕ ਐਥਲੀਟ ਸੀਗੇ ਜਾਂ ਪਹਿਲਾਂ ਤੋਂ ਤੁਹਾਨੂੰ ਸਭ ਚੀਜ਼ਾਂ ਦਾ ਪਤਾ ਸੀਗਾ ਸਾਰਾ ਕਿ ਕਿੱਦਾਂ ਕਿੱਦਾਂ ਸਾਰਾ ਹੁੰਦਾ ਪ੍ਰੋਸੈਸ?
ਸਰ, ਪਹਿਲਾਂ ਤਾਂ ਮੈਂ ਸਕੂਲ ਟਾਈਮ ਦੇ ਵਿੱਚ ਐਥਲੀਟ ਰਹੀ ਸੀਗੀ।
ਹੂੰ
ਫਿਰ ਥੋੜ੍ਹੇ ਟਾਈਮ ਬਾਅਦ ਜਦੋਂ ਮੈਂ ਸਟੱਡੀ ਕਰਨ ਲੱਗੀ, ਮੇਰੀ ਨੌ ਤੋਂ ਲੈ ਕੇ ਦਸ ਤੱਕ ਮਤਲਬ ਸਿਟਿੰਗ ਹੋ ਜਾਂਦੀ ਸੀਗੀ ਬੈਠਣ ਦੀ ਸਟੱਡੀ ਦੇ ਵਿੱਚ, ਤਾਂ ਮੇਰੇ ਬੈਕ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਗਈ।
ਠੀਕ, ਓਕੇ।
ਡਾਕਟਰਸ, ਮੈਂ ਬਹੁਤ ਜ਼ਿਆਦਾ ਡਾਕਟਰ ਚੇਂਜ ਕੀਤੇ, ਬਟ ਮੇਰੀ ਫਿਜ਼ੀਕਲੀ ਮਤਲਬ ਹੈਲਥ ਬਿਲਕੁਲ ਹੀ ਅਨਫਿਟ ਹੋ ਗਈ ਸੀਗੀ।
ਹੂੰ
ਇਸ ਤੋਂ ਬਾਅਦ ਮਤਲਬ ਮੈਂ ਵੀਡੀਓਜ਼ ਦੇਖਦੀ ਸੀਗੀ ਫੋਨ ਤੇ ਫਿਜ਼ੀਕਲ ਲਈ ਵੀ ਮੈਂ ਕਿੱਥੇ ਜਾ ਕੇ ਆਪਣੇ ਆਪ ਨੂੰ ਫਿੱਟ ਕਰ ਸਕਾਂ ਫਿਜ਼ੀਕਲ ਦੇ ਲਈ।
ਹੂੰ ਹੂੰ
ਤਾਂ ਮੈਂ ਫਿਰ ਅਕੈਡਮੀ ਸਾਰਾ ਸਰਚ ਕਰਨ ਲੱਗੀ। ਜਦੋਂ ਮੈਂ ਅਕੈਡਮੀ ਸਰਚ ਕੀਤੀ ਤਾਂ ਮੈਨੂੰ ਫਸਟ ਨੰਬਰ ਤੇ ਪ੍ਰੀਤਮ ਫਿਟ ਅਕੈਡਮੀ ਦਿਖੀ।
ਓਕੇ,
ਫਿਰ ਮੈਂ ਉੱਥੇ ਜੁਆਇਨ ਕਰ ਲਿਆ। ਸਰ ਨੂੰ ਸਾਰੀ ਗੱਲ ਦੱਸਤੀ ਵੀ ਮੇਰੇ ਨਾਲ ਇੱਦਾਂ ਮੇਰੀ ਬੈਕ 'ਚ ਦਿੱਕਤ ਹੋ ਗਈ ਆ, ਤੇ ਡਾਕਟਰ ਨੇ ਮੈਨੂੰ ਬੈੱਡ ਰੈਸਟ ਦੱਸਤੀ ਸੀਗੀ ਵੀ ਮੈਂ ਹੁਣ ਕੁਛ ਨਹੀਂ ਕਰ ਸਕਦੀ, ਵੀ ਮੈਂ ਗਰਾਊਂਡ ਦੇ ਵਿੱਚ ਜਾਂ ਇੱਦਾਂ ਮੈਂ ਕੁਛ ਵੀ ਨਹੀਂ ਕਰ ਸਕਦੀ ਸੀ। ਫਿਰ ਇੱਥੇ ਆ ਕੇ ਮੈਂ ਗਰਾਊਂਡ ਜੁਆਇਨ ਕੀਤਾ। ਹੌਲੀ ਹੌਲੀ ਮੈਨੂੰ ਫਸਟ ਨੰਬਰ ਤੋਂ ਲੈ ਕੇ ਬਿਲਕੁਲ ਹੀ ਸਲੋ ਸਲੋ ਲੈਵਲ ਦੇ ਵਿੱਚ ਚਲਾਇਆ ਗਿਆ ਗਰਾਊਂਡ ਦੇ ਵਿੱਚ, ਤੇ ਥੋੜ੍ਹੇ ਟਾਈਮ ਬਾਅਦ ਮਤਲਬ ਗਰਾਊਂਡ ਜੁਆਇਨ ਕਰਨ ਦੇ ਨਾਲ ਹੀ ਮੇਰੀ ਦਿੱਕਤ ਵੀ ਖਤਮ ਹੁੰਦੀ ਗਈ। ਤਾਂ ਇਸ ਤੋਂ ਬਾਅਦ ਮੈਂ ਫਿਜ਼ੀਕਲੀ ਫਿੱਟ ਹੋ ਗਈ ਤੇ ਅੱਜ ਮੈਂ ਯੂਨੀਫਾਰਮ ਪਾ ਕੇ ਇੱਥੇ ਬੈਠੀ ਹਾਂ।
ਠੀਕ ਹੈ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ, ਜਦੋਂ ਤੁਸੀਂ ਇੱਕ ਸਹੀ ਹੱਥਾਂ ਦੇ ਵਿੱਚ ਹੁੰਦੇ ਹੋ ਤਾਂ ਤੁਸੀਂ ਸਟੈਪ ਬਾਏ ਸਟੈਪ ਪੌੜੀ ਪੌੜੀ ਜਿਹੜੀ ਚੜ੍ਹਦੇ ਰਹਿੰਦੇ ਹੋ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇਸ ਕੁੜੀ ਨੇ ਮੇਰੇ ਤੇ ਟਰਸਟ ਕੀਤਾ, ਹਨਾ, ਵੀਡੀਓਜ਼ ਦੇਖ ਕੇ ਸਾਰਾ ਇਹ ਆਏ ਤੇ ਹੁਣ ਇਹ ਇਸ ਕਾਬਿਲ ਬਣੇ ਹੋਏ ਨੇ ਕਿ ਇਹ ਅੱਗੇ ਬੱਚਿਆਂ ਨੂੰ ਗਾਈਡ ਕਰ ਸਕਦੇ ਨੇ, ਤਾਂ ਹੀ ਇਹ ਤੁਹਾਡੇ ਸਾਹਮਣੇ ਅੱਜ ਬੈਠੇ ਨੇ ਸਾਰਾ। ਤੇ ਗੱਲ ਇਹ ਸੀ, ਜਦੋਂ ਇੱਕ ਫੇਸ ਹੁੰਦਾ ਨਾ, ਜਦੋਂ ਤੁਹਾਡਾ, ਮੈਨੂੰ ਪਤਾ ਅੱਜ ਵੀ ਜਦੋਂ ਇਹ ਬੱਚੀ ਮੈਨੂੰ ਦੱਸ ਰਹੀ ਸੀ ਕਿ ਸਰ ਡਾਕਟਰ ਨੇ ਮੈਨੂੰ ਬੈੱਡ ਰੈਸਟ ਦੱਸੀ ਹੋਈ ਆ, ਤਾਂ ਮੇਰੇ ਲਈ ਇੱਕ ਬਹੁਤ ਜ਼ਿਆਦਾ ਇੱਕ ਓਪਰਚੁਨਿਟੀ ਹੋ ਗਈ ਸੀਗੀ ਕਿ ਯਾਰ ਹੁਣ ਇਸ ਕੁੜੀ ਨੂੰ ਪੰਜਾਬ ਪੁਲਿਸ ਦੇ ਫਿਜ਼ੀਕਲ ਟ੍ਰਾਇਲ ਦੇ ਲਈ ਰੈਡੀ ਕਰਨਾ ਹੈ। ਤਾਂ ਇੱਕ ਬਹੁਤ ਵੱਡਾ ਮੇਰੇ ਲਈ ਇੱਕ ਇਹ ਚੈਲੰਜ ਸੀਗਾ। ਤਾਂ ਬਟ ਉਹੀ same step by step step by step ਅਸੀਂ ਕਰਦੇ ਰਹੇ, ਸਾਰਾ ਸਟਰੈਂਥਿੰਗ ਹੁੰਦੀ ਰਹੀ ਬੈਕ ਦੀ ਵੀ, ਸਭ ਚੀਜ਼ਾਂ ਲਈ। ਤਾਂ ਦੋਸਤੋ, ਜਦੋਂ ਗੱਲ ਆਈ ਪੰਜਾਬ ਪੁਲਿਸ ਦੇ ਫਿਜ਼ੀਕਲ ਟ੍ਰਾਇਲ ਦੀ, ਤਾਰੀਖ ਆ ਗਈ, ਸਾਰਾ ਕੁਝ ਹੋ ਗਿਆ ਤੇ ਅਸੀਂ ਬਿਲਕੁਲ ਰੈਡੀ ਸੀਗੇ, ਸਾਰਾ ਓਕੇ ਸੀਗਾ। ਤਾਂ ਉਹੀ ਗੱਲ ਹੋਈ, ਜੇ ਤੁਹਾਡੀ ਤਿਆਰੀ ਵਧੀਆ ਹੋਵੇ, ਤੁਹਾਨੂੰ ਟੈਕਨੀਕ ਸਕਿੱਲ ਸਾਰਾ ਤੁਹਾਡੇ ਅੰਦਰ ਹੋਵੇ, ਕਾਫੀ ਟਾਈਮ ਤੋਂ ਤਿਆਰੀ ਕਰ ਰਹੇ ਹੋ, ਤਾਂ ਤੁਸੀਂ ਕਿਸੇ ਨੂੰ ਲੈ ਕੇ ਮਾਰ ਨਹੀਂ ਖਾਂਦੇ ਹੈਗੇ, ਠੀਕ ਹੈ। ਤਾਂ ਲਾਸਟ ਟਾਈਮ ਦੇ ਉੱਤੇ ਵੀ ਇਸ ਕੁੜੀ ਨੂੰ ਇੰਜਰੀ ਹੋ ਗਈ ਸੀਗੀ, ਠੀਕ ਹੈ, ਬੈਕ ਨੂੰ ਲੈ ਕੇ ਥੋੜਾ ਇਸ਼ੂ ਆ ਗਿਆ ਸੀਗਾ। ਬਟ ਉਹੀ ਚੀਜ਼ ਹੁੰਦੀ ਆ, ਜਦੋਂ ਉਹ ਕਹਿੰਦੇ ਨੇ ਵੀ ਥੋੜਾ ਪੂਰਾ ਜ਼ੋਰ ਲੱਗਿਆ ਹੁੰਦਾ ਤਾਂ ਰੱਬ ਵੀ ਤੁਹਾਡਾ ਸਾਰਾ ਕੁਝ ਦੇਖਦਾ ਹੈ, ਠੀਕ ਹੈ, ਉਹ ਵੀ ਤੁਹਾਡੀ ਮਿਹਨਤ ਦੇਖਦਾ ਹੈ, ਫਿਰ ਉਹ ਤੁਹਾਡੇ ਆਪੇ ਰੰਗ ਭਾਗ ਲਾਉਂਦਾ। ਤਾਂ ਸਾਰਾ ਕੁਝ ਕੁੜੀ ਨੇ ਸਾਰਾ ਫਸਟ ਰਨਿੰਗ ਪਹਿਲੇ ਨੰਬਰ ਤੇ ਆ ਗਏ ਸੀਗੇ, ਉਸ ਤੋਂ ਬਾਅਦ ਫਿਰ ਲੌਂਗ ਜੰਪ ਸੀਗਾ, ਲੌਂਗ ਜੰਪ ਪਹਿਲੇ ਤੇ ਹੋ ਗਿਆ। ਜਿਹੜਾ ਸਭ ਤੋਂ ਵੱਡੀ ਗੱਲ ਸੀਗੀ, ਜਿਹੜੇ ਚੀਜ਼ 'ਚ ਕਦੇ ਰੁਕੇ ਨਹੀਂ ਸੀਗੇ, ਹਾਈ ਜੰਪ, ਉਹ ਇਹ ਕੁੜੀ ਦਾ ਥਰਡ ਅਟੈਂਪਟ 'ਚ ਹੋਇਆ। ਫਿਰ ਇੰਨੀ ਜ਼ਿਆਦਾ ਬੈਕ ਪ੍ਰੋਬਲਮ ਹੋ ਗਈ ਸੀਗੀ, ਸਪਰੇਹਾਂ ਤੇ ਸਪਰੇਹਾਂ ਮਾਰ ਉੱਥੇ, ਬਟ ਮੇਨ ਚੀਜ਼ ਸੀਗੀ ਕਿ ਪੰਜਾਬ ਪੁਲਿਸ ਦਾ ਸਟਾਫ ਆ ਜਿਹੜਾ ਬਹੁਤ ਜ਼ਿਆਦਾ ਕੋਆਪਰੇਟ ਸੀਗਾ, ਕੁੜੀ ਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਉਹਨਾਂ ਨੇ। ਤੇ ਬਟ ਫਾਈਨਲੀ ਥਰਡ ਅਟੈਂਪਟ ਦੇ ਵਿੱਚ ਨਵੀਨ ਨੇ ਲੌਂਗ ਜੰਪ, ਹਾਈ ਜੰਪ ਆ ਜਿਹੜਾ ਉਹ ਲਗਾਤਾ ਤੇ ਅੱਜ ਸਾਰਾ ਤੁਹਾਡੇ ਓਕੇ ਆ ਸਭ ਸਾਹਮਣੇ। ਤੇ ਉਹ ਤੋਂ ਗੱਲ ਹੁੰਦੀ ਆ ਵੀ ਥੋੜੇ ਟਾਈਮ ਰਹਿੰਦੀਆਂ ਪ੍ਰੋਬਲਮਾਂ, ਬਾਅਦ ਦੇ ਵਿੱਚ ਉਹ ਚੀਜ਼ਾਂ ਸਹੀ ਹੋ ਜਾਂਦੀਆਂ। ਇਸ ਚੀਜ਼ ਤੋਂ ਤੁਹਾਨੂੰ ਸਿੱਖਣ ਨੂੰ ਕੀ ਚੀਜ਼ ਮਿਲਦੀ ਆ ਨਵੀਨ, ਤੁਸੀਂ ਉਹ ਦੱਸ ਤੁਸੀਂ ਆਪਣੇ ਮੂੰਹ ਨਾਲ ਕਿ ਕਿੱਦਾਂ ਤੁਸੀਂ ਫਿਜ਼ੀਕਲ ਨੂੰ ਲੈ ਕੇ ਉਹ ਪ੍ਰਪੇਅਰ ਪਹਿਲਾਂ ਰਹਿਣਾ, ਉਸ ਸਭ ਚੀਜ਼ਾਂ ਲੈ ਕੇ ਕੁੜੀਆਂ ਮੋਸਟਲੀ ਕੀ ਕਰਦੀਆਂ ਨੇ?
ਇੱਦਾਂ ਹੁੰਦਾ ਹੈ ਕਿ ਜਿਵੇਂ ਹੁਣ ਫਿਜ਼ੀਕਲ ਟਰਾਇਲ ਦੀ ਡੇਟ ਆ ਜਾਂਦੀ ਹੈ ਤਾਂ ਬੱਚੇ ਹਫ਼ਤਾ ਪਹਿਲਾਂ ਆ ਕੇ ਪੁੱਛਦੇ ਨੇ ਕਿ ਅਸੀਂ ਤਿਆਰੀ ਕਰਨੀ ਆ। ਅਤੇ ਮੇਰਾ ਇੱਦਾਂ ਸੀਗਾ ਕਿ ਮੈਂ ਪੇਪਰ ਫਿਲ ਕਰਕੇ ਪੇਪਰ ਦੇਣ ਤੋਂ ਪਹਿਲਾਂ ਹੀ ਮੈਂ ਫਿਜ਼ੀਕਲ ਦੀ ਤਿਆਰੀ ਸ਼ੁਰੂ ਕਰਤੀ ਸੀ ਅਤੇ ਉਸ ਤੋਂ ਮੈਂ ਤਿੰਨ ਮੰਥ ਮਤਲਬ ਮੈਂ ਫਿਜ਼ੀਕਲ ਲਈ ਜ਼ਿਆਦਾ ਆਪਣੇ ਆਪ ਨੂੰ ਦਿੱਤੇ ਕਿ ਮੈਂ ਪੂਰੀ ਪਰਫੈਕਟ ਹੋ ਜਾਂ, ਕੁਛ ਰਹਿ ਛੁੱਟ ਨਾ ਜਾਵੇ ਮੇਰਾ।
ਹੂੰ ਹੂੰ
ਲਾਸਟ ਟਾਈਮ 'ਤੇ ਜਾ ਕੇ ਵੀ ਸੇਮ ਮੇਰੇ ਨਾਲ ਇੱਦਾਂ ਹੀ ਹੋਇਆ ਕਿ ਥੋੜ੍ਹੀ ਇੰਜਰੀਜ਼ ਹੋ ਗਈਆਂ ਮੈਨੂੰ, ਪਰ ਮੇਰੀ ਤਿਆਰੀ ਇੰਨੀ ਜ਼ਿਆਦਾ ਸੀਗੀ ਨਾ ਕਿ ਮੈਨੂੰ ਉੱਥੇ ਜਾ ਕੇ ਇੱਦਾਂ ਨਹੀਂ ਲੱਗਿਆ ਕਿ ਮੇਰੇ ਤੋਂ ਨਹੀਂ ਹੋ ਪਾਊਗਾ। ਮੈਂ ਬਿਲਕੁਲ ਈਜ਼ੀਲੀ ਆਰਾਮ ਨਾਲ ਸਾਰਾ ਅਟੈਂਪਟ ਕਰ ਲਿਆ।
ਹੂੰ ਬਿਲਕੁਲ। ਇੱਕ ਤੁਹਾਡੀ ਜਿਹੜੀ will power ਆ ਨਾ, ਉਹ ਤੁਹਾਡੀ ਗਰਾਊਂਡ ਦੇ ਵਿੱਚ ਹੀ ਜਾ ਕੇ ਹਰ ਰੋਜ਼ ਜਦੋਂ ਤੁਸੀਂ ਆਪਣੇ ਆਪ ਨਾਲ ਲੜਦੇ ਹੋ, ਹਰ ਰੋਜ਼ ਆਪਣੇ ਆਪ ਤੋਂ ਜਿੱਤਦੇ ਹੋ, ਉਹ ਫਿਰ will power ਬਹੁਤ ਜ਼ਿਆਦਾ ਸਟਰੋਂਗ ਹੋ ਜਾਂਦੀ ਆ। ਤਾਂ ਉਹੀ ਚੀਜ਼ ਆ ਜਿਹਨੂੰ ਜਿਹਨੇ ਇਸ ਕੁੜੀ ਨੂੰ ਫਿਜ਼ੀਕਲ ਟ੍ਰਾਇਲ ਆ ਜਿਹੜਾ ਲਾਸਟ ਦੇ ਵਿੱਚ ਉਹ ਪਾਸ ਕਰਵਾਇਆ, ਠੀਕ ਹੈ। ਤਾਂ ਇਹੀ ਗਲਤੀ ਤੁਸੀਂ ਦੋਸਤੋ ਨਾ ਕਰੋ। ਜਦੋਂ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਜਾਂਦੇ ਹੋ ਤਾਂ Punjab police means as a hero. Hero ਕਦੇ ਵੀ ਅਨਫਿਟ ਨਹੀਂ ਵਧੀਆ ਲੱਗਦਾ ਹੈਗਾ। ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਦੀ ਕੁੜੀ ਨੇ ਵਰਦੀ ਪਾਈ ਆ, ਬਹੁਤ ਸੋਹਣੀ ਲੱਗ ਰਹੀ ਆ ਤੇ ਫਿਟਨੈਸ ਦੇ ਨਾਲ ਹੀ ਸਾਰਾ ਕੁਝ ਸੋਹਣਾ ਲੱਗਦਾ ਹੈ। ਇੱਥੇ ਢਿੱਡ ਕੱਢੇ ਬੈਠੇ ਹੋਏ ਅਸੀਂ ਤਾਂ ਉਹ ਚੀਜ਼ ਨਹੀਂ ਵਧੀਆ ਲੱਗਦੀ ਹੈਗੀ। ਤਾਂ ਮੈਂ ਇਹੀ ਕਹਿਣਾ ਹੁਣ ਵੀ ਤੁਸੀਂ ਜਦੋਂ ਵੀ ਹੁਣ ਇਸ ਕੁੜੀ ਦੇ ਇੰਨਾ ਕੁ ਦਿਮਾਗ ਦੇ ਵਿੱਚ ਆ ਚੁੱਕਿਆ ਕਿ ਤੁਸੀਂ ਨੇ ਪੰਜਾਬ ਪੁਲਿਸ ਦੇ ਵਿੱਚ ਫਿਟਨੈਸ ਨੂੰ ਇੰਪੋਰਟੈਂਟ ਰੋਲ ਅਦਾ ਕਰਨਾ ਹੈ, ਠੀਕ ਹੈ।
ਹਾਂਜੀ।
ਤਾਂ ਜ਼ਰੂਰ ਇਹ ਫਿਟਨੈਸ ਧਿਆਨ ਰੱਖਣਗੇ ਸਾਰਾ। ਤੇ ਦੂਸਰੀ ਗੱਲ ਜਿਹੜੀ ਰਹਿ ਗਈ, ਜਿਹੜੇ ਬੱਚੇ ਪੰਜਾਬ ਪੁਲਿਸ ਦੀ ਭਰਤੀ ਦੇਖ ਰਹੇ ਨੇ, ਤਾਂ ਜ਼ਰੂਰੀ ਆ ਕਿ ਤੁਸੀਂ ਪੇਪਰ ਦੇ ਨਾਲ ਨਾਲ ਗਰਾਊਂਡ ਦੀ ਵੀ ਤਿਆਰੀ ਜ਼ਰੂਰ ਆਪਣੀ ਥੋੜ੍ਹੀ ਥੋੜ੍ਹੀ ਰੱਖੋ, ਚਾਹੇ ਬਹੁਤ ਜ਼ਿਆਦਾ ਨਹੀਂ ਕਹਿ ਰਹੇ, ਬਟ ਥੋੜ੍ਹੀ ਥੋੜ੍ਹੀ ਤਿਆਰੀ ਤੁਸੀਂ ਆਪਣੀ ਜ਼ਰੂਰ ਰੱਖੋ। ਤਾਂ ਦੋਸਤੋ ਇਹ ਸੀ ਅੱਜ ਆਪਣਾ ਪੋਡਕਾਸਟ ਸਾਰਾ। ਇਸ ਕੁੜੀ ਨਾਲ ਬਹੁਤ ਵਧੀਆ ਗੱਲਾਂ ਕੀਤੀਆਂ ਤੇ ਇਹਨਾਂ ਨੇ ਬਹੁਤ ਵਧੀਆ ਵਧੀਆ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ। ਤਾਂ ਦੋਸਤੋ ਹੁਣ ਇਸ ਵੀਡੀਓ ਤੋਂ ਇਸ ਵਧਾ ਵਿਦਾ ਲੈਂਦੇ ਆ, but last of the point ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਕੁੜੀ ਕੀ ਸੋਚਦੀ ਆ ਇੱਕ ਯੂਥ ਬਾਰੇ, ਤੁਸੀਂ ਆਪਣੀ ਲਾਈਫ ਦੇ ਬਾਰੇ ਕੋਈ ਇੱਕ ਚੀਜ਼ ਆਪਣੇ ਆਡੀਅੰਸ ਦੇ ਨਾਲ ਸਾਹਮਣਾ ਕਰਨਾ, ਸਾਂਝਾ ਕਰਨੀ ਹੋਵੇ ਤੁਸੀਂ ਨੇ ਕਿ ਕਿੱਦਾਂ, ਜਿਵੇਂ ਹੁਣ ਉਹ ਬੱਚਿਆਂ ਦਾ ਸੁਪਨਾ ਅਧੂਰੇ ਨੇ, ਉਹ ਬੱਚਿਆਂ ਨੂੰ ਬਹੁਤ ਜ਼ਿਆਦਾ ਸਟਰਗਲ ਕਰਨ ਦੀ ਲੋੜ ਆ, ਤੁਸੀਂ ਉਹ ਚੀਜ਼ ਫੇਸ ਕਰ ਚੁੱਕੇ ਹੋ, ਸਾਰਾ ਕੁਝ ਬਣ ਚੁੱਕੇ ਹੋ, ਤਾਂ ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਹੁਣ ਬਣ ਕੇ ਸਾਰਾ ਕੁਝ ਕਰਕੇ?
ਹਾਂਜੀ।
ਤੇ ਜਦੋਂ ਤੁਸੀਂ ਦੇਖਦੇ ਹੋ ਆਪਣੇ ਆਪ ਨੂੰ ਵੀ ਮੈਂ ਕੱਲ੍ਹ ਉੱਥੇ ਸੀਗੀ ਜਦ ਮੇਰੇ ਕੋਲ ਕੁਝ ਨਹੀਂ ਸੀਗਾ, ਅੱਜ ਤੁਹਾਡੇ ਕੋਲ ਸਾਰਾ ਕੁਝ ਹੈ, ਤਾਂ ਤੁਸੀਂ ਕਿੱਦਾਂ ਉਸ ਚੀਜ਼ ਨੂੰ ਦੇਖਦੇ ਹੋ ਤੇ ਤੁਸੀਂ ਕੀ ਯੂਥ ਨੂੰ ਇੱਕ ਮੈਸੇਜ ਦੇਣਾ ਚਾਹੋਗੇ?
ਸਰ, ਮੈਂ ਇੱਕ ਇਹੀ ਮੈਸੇਜ ਦਊਂਗੀ ਕਿ ਹੁੰਦਾ ਹੈ ਕਿ ਆਪਾਂ ਮਿਹਨਤ ਕਰਦੇ ਹਾਂ, ਫੁੱਲ ਕਰਦੇ ਹਾਂ, ਪਰ ਇੱਕ ਆਪਾਂ ਸਮਾਰਟ ਵਰਕ ਕਰਦੇ ਹਾਂ, ਉਹ ਆਪਣੇ ਜ਼ਿਆਦਾ ਕੰਮ ਆਉਂਦਾ ਹਾਰਡ ਵਰਕ ਨਾਲੋਂ।
ਹੂੰ
ਹਾਰਡ ਵਰਕ ਦੇ ਵਿੱਚ ਇੱਦਾਂ ਹੁੰਦਾ ਕਿ ਆਪਾਂ ਲੱਗੇ ਹੀ ਰਹਿੰਦੇ ਲੱਗੇ ਰਹਿੰਦੇ ਹਾਂ, ਪਰ ਸਮਾਰਟ ਵਰਕ 'ਚ ਕੀ ਆ, ਆਪਾਂ ਇੱਕ ਚੀਜ਼ ਨੂੰ ਅਗਰ ਪ੍ਰੋਪਰ ਤਰੀਕੇ ਨਾਲ ਵੇ ਨਾਲ ਕਰਦੇ ਹਾਂ ਤਾਂ ਉਹ ਚੀਜ਼ ਆਪਾਂ ਨੂੰ ਜ਼ਿਆਦਾ ਬੈਨੀਫਿਟ ਦਿੰਦੀ ਹੈ। ਤਾਂ ਸੇਮ ਇੱਦਾਂ ਹੀ ਆ ਕਿ ਆਪਣਾ ਸਟੱਡੀ ਨੂੰ ਲੈ ਕੇ ਔਰ ਫਿਜ਼ੀਕਲ ਨੂੰ ਲੈ ਕੇ ਇੱਕ ਪ੍ਰੋਪਰ ਪੂਰੇ ਵੇ ਦੇ ਨਾਲ ਕਰਨਾ ਚਾਹੀਦਾ। ਇਹ ਨਹੀਂ ਹੈਗਾ ਕਿ ਇੱਕ ਮੰਥ ਲਾ ਲਿਆ ਫਿਜ਼ੀਕਲ ਲਈ, ਫਿਰ ਛੱਡਤਾ, ਜਾਂ ਸਟੱਡੀ ਕਰਨ ਲੱਗ ਗਏ ਫਿਰ ਛੱਡਤੀ, ਇੱਦਾਂ ਨਹੀਂ।
ਹੂੰ ਹੂੰ
ਇੱਕ ਪ੍ਰੋਪਰ ਵੇ ਦੇ ਵਿੱਚ ਚੱਲੋਗੇ ਤਾਂ ਜਾ ਕੇ ਇੱਕ ਕਾਮਯਾਬੀ ਤੁਹਾਨੂੰ ਹਾਸਲ ਹੁੰਦੀ ਹੈ।
ਤਾਂ ਦੋਸਤੋ ਬਹੁਤ ਜ਼ਿਆਦਾ ਬੱਚੇ ਉਹ ਕਰ ਦਿੰਦੇ ਨੇ ਕਿ ਕਈਆਂ ਦੀ ਕਿਸਮਤ ਵਿਚਾਰਿਆਂ ਦੀ ਕਮਜ਼ੋਰ ਹੁੰਦੀ ਆ ਜਾਂ ਕਈ ਉਹ ਮਿਹਨਤ ਨਹੀਂ ਉਸ ਲੈਵਲ ਦੀ ਕਰ ਪਾਉਂਦੇ ਹੈਗੇ। ਤਾਂ ਮੈਨੂੰ ਨਹੀਂ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਪੰਜਾਬ ਪੁਲਿਸ ਦੀ ਭਰਤੀ ਟਰਾਈ ਕੀਤੀ ਆ, ਤੁਹਾਡਾ ਕਿੰਨਵਾਂ ਅਟੈਂਪਟ ਆ ਇਹ?
ਸਰ, ਮੇਰਾ ਪਹਿਲਾ ਅਟੈਂਪਟ ਹੀ ਆ ਤੇ ਮੈਂ ਪਹਿਲੀ ਵਾਰੀ ਸਾਰਾ ਆਪਣਾ ਮਤਲਬ ਫਾਰਮ ਫਿਲ ਕੀਤਾ ਸੀਗਾ, ਪੇਪਰ ਦੀ ਤਿਆਰੀ ਕੀਤੀ ਔਰ ਫਿਜ਼ੀਕਲ ਦੀ ਤਿਆਰੀ ਵੀ ਪਹਿਲੀ ਵਾਰੀ 'ਚ ਹੀ ਕੀਤੀ ਸੀ।
ਹੂੰ ਠੀਕ ਹੈ। ਜਿਹੜੀ ਤੁਸੀਂ ਗੱਲ ਕਹੀ ਹੈ ਨਾ ਕਿ ਹਾਂ, ਸਮਾਰਟ ਵਰਕ, ਹਾਰਡ ਵਰਕ ਦੋਨੋਂ ਚੀਜ਼ਾਂ ਦਾ ਕੰਬੀਨੇਸ਼ਨ ਹੋਣਾ ਚਾਹੀਦਾ, ਬਹੁਤ ਵਧੀਆ ਗੱਲ ਕਹੀ ਹੈ ਤੁਸੀਂ ਨੇ। ਤੇ ਮੈਂ ਨਵੀਨ ਤੁਹਾਨੂੰ ਇੱਕ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਮੋਸਟਲੀ ਸਾਰੇ ਬੱਚਿਆਂ ਦਾ ਸਵਾਲ ਹੁੰਦਾ ਇਹ, ਠੀਕ ਹੈ, ਆਪਾਂ ਸਾਰੀ ਇੱਕ ਟੈਗਲਾਈਨ ਯੂਜ਼ ਕਰਦੇ ਹਾਂ ਸਾਰਾ ਕਿ ਬਿਨਾਂ ਰਿਸ਼ਵਤ ਤੋਂ ਭਰਤੀ, ਕਿੰਨੀ ਕੁ ਸੱਚ ਹੈ ਇਹ ਗੱਲ?
ਹਾਂਜੀ।
ਕਿੰਨੇ ਕੁ ਪੈਸੇ ਲੱਗੇ ਤੁਹਾਡੇ ਭਰਤੀ ਹੋਣ ਦੇ ਲਈ ਜਾਂ ਵਰਦੀ ਪਾਉਣ ਦੇ ਲਈ ਤੁਹਾਨੂੰ ਕਿੰਨੇ ਕੁ ਪੈਸੇ ਦੇਣੇ ਪਏ ਨੇ?
ਸਰ, ਵਰਦੀ ਪਾਉਣ ਲਈ ਅਗਰ ਆਪਾਂ ਇੱਕ ਸਹੀ ਬੰਦੇ ਕੋਲੇ ਆ ਜਾਂਦੇ ਹਾਂ ਨਾ, ਤਾਂ ਬਿਲਕੁਲ ਆਪਣਾ ਇੱਕ ਰੁਪਈਆ ਨਹੀਂ ਲੱਗਦਾ, ਤੇ ਮੇਰਾ ਵੀ ਇੱਕ ਰੁਪਈਆ ਨਹੀਂ ਲੱਗਿਆ ਹੈਗਾ। ਸਾਰਾ ਕੁਝ ਮੈਂਨੇ ਆਪਣੀ ਮਿਹਨਤ ਨਾਲ ਹੀ ਪਾਇਆ ਔਰ ਸਰ ਦੀ ਬਦੌਲਤ ਹੈ ਕਿ ਅੱਜ ਮੈਂ ਯੂਨੀਫਾਰਮ ਦੇ ਲਾਇਕ ਹੋਈ ਹਾਂ। ਤੇ ਮੈਂ ਕੋਈ ਕਿਸੇ ਨੂੰ ਪੈਸਾ ਨਹੀਂ ਦਿੱਤਾ, ਨਾ ਸਰ ਨੇ ਕੋਈ ਪੈਸਾ ਲਿਆ। ਬਿਲਕੁਲ ਇੱਕ ਹੁੰਦਾ ਨੀਟ ਐਂਡ ਕਲੀਨ ਭਰਤੀ ਹੈ ਮੇਰੀ।
ਬਿਲਕੁਲ। ਤਾਂ ਇਹੀ ਮੇਰੀ ਕੋਸ਼ਿਸ਼ ਰਹਿੰਦੀ ਦੋਸਤੋ ਕਿ ਮੈਂ ਖੁਦ ਇੱਕ ਰੁਪਇਆ ਦੇ ਕੇ ਕਿਸੇ ਨੂੰ ਭਰਤੀ ਨਹੀਂ ਹੋਇਆ ਸੀਗਾ, ਮੈਂ ਕਿਸੇ ਦਾ ਇੱਕ ਰੁਪਇਆ ਲੱਗਣ ਨਹੀਂ ਦਿੰਦਾ ਹੈਗਾ। ਜੋ ਵੀ ਟ੍ਰੇਨਿੰਗ ਚਾਰਜਸ ਆ ਸਿਰਫ ਉਹੀ ਤੁਹਾਡੇ ਤੋਂ ਲਏ ਆ ਬਸ।
ਹਾਂਜੀ।
ਬਾਕੀ ਗੱਲ ਕਹੀਏ ਕਿ ਹਾਂ ਤੁਸੀਂ ਤਿੰਨ ਲੱਖ ਦੇਣਾ, ਤੁਹਾਨੂੰ ਪੰਜ ਲੱਖ ਦੇਣਾ ਪਊ ਤੁਹਾਨੂੰ ਐਵੇਂ ਦਾ, ਇਹੋ ਜਿਹੇ ਠੱਗਾਂ ਤੋਂ, ਫਰਾਡਾਂ ਤੋਂ ਦੂਰ ਰਹੋ, ਇਹੋ ਜਿਹੀ ਅਕੈਡਮੀਜ਼ ਤੋਂ ਦੂਰ ਰਹੋ, ਠੀਕ ਹੈ। ਤੇ ਸਭ ਤੋਂ ਵੱਡੀ ਗੱਲ ਆ ਤੁਹਾਡੇ ਮਾਂ-ਬਾਪ ਦੀ ਉਹ ਬਹੁਤ ਮਿਹਨਤ ਦੀ ਕਮਾਈ ਆ, ਤਾਂ ਆਪਣੀ ਮਿਹਨਤ ਦੀ ਕਮਾਈ ਨੂੰ ਤੁਸੀਂ ਅਜਾਏ ਨਾ ਗਵਾਓ, ਠੀਕ ਹੈ। ਜੇ ਤੁਹਾਡੇ ਕੋਲ ਇੰਨੇ ਕੁ ਪੈਸੇ ਹੋਣ ਫਿਰ ਤੁਸੀਂ ਨੌਕਰੀਆਂ ਕਾਹਤੇ ਕਰੋ, ਠੀਕ ਹੈ।
ਹਾਂਜੀ।
ਜੇ ਇੰਨੀ ਤੁਹਾਡੇ ਮਾਂ-ਬਾਪ ਕੋਲ ਪੈਸੇ ਹੋਣ, ਸਾਰਾ ਕੁਝ ਹੋਵੇ, ਤਾਂ ਤੁਸੀਂ ਇਹਨਾਂ ਸਭ ਚੀਜ਼ਾਂ 'ਚ ਨਾ ਪਾਓ, ਠੀਕ ਹੈ। ਤਾਂ ਇਹ ਬਹੁਤ ਜ਼ਰੂਰੀ ਗੱਲ ਹੋ ਜਾਂਦੀ ਆ, ਬੱਚੇ ਭਰਤੀ ਹੋਣ ਦੇ ਲਈ ਹੱਥਾਂ 'ਚ ਪੈਸੇ ਚੱਕੀ ਫਿਰਦੇ ਹੁੰਦੇ ਨੇ, ਪੰਜ ਲੱਖ ਲੈ ਲਓ, ਸਾਨੂੰ ਇਹ ਲੈ ਲਓ, ਪਰ ਕੋਈ ਬੱਚਾ ਮਿਹਨਤ ਕਰਨ ਨੂੰ ਤਿਆਰ ਨਹੀਂ ਹੁੰਦਾ ਹੈਗਾ, ਠੀਕ ਹੈ। ਤਾਂ ਇਹੀ ਗੱਲ ਮੈਂ ਇਸ ਕੁੜੀ ਨੂੰ ਕਹੀ ਸੀ ਜਦੋਂ ਸਟਾਰਟਿੰਗ ਕੀਤੀ ਕਿ ਤੇਰਾ ਇੱਕ ਰੁਪਇਆ ਨਹੀਂ ਲੱਗਣ ਦਊਂਗਾ, ਤਾਂ ਅੱਜ ਤੁਹਾਡੇ ਸਾਹਮਣੇ ਇਸ ਕੁੜੀ ਨੇ ਕਿਹਾ, ਵਰਦੀ ਪਾਈ ਬੈਠੇ ਦੇਖ ਲਓ ਸਾਰਾ, ਠੀਕ ਹੈ। ਤੇ ਰਿਜ਼ਕ ਨਾਲ ਇਸ ਕੁੜੀ ਦਾ ਇੱਕ ਰੁਪਇਆ ਵੀ ਨਹੀਂ ਲੱਗਿਆ ਹੈਗਾ, ਤੇ ਨਾ ਜੋ ਵੀ ਬੱਚਾ ਆਊਗਾ ਨਾ ਮੈਂ ਉਹਦਾ ਲੱਗਣ ਦਵਾਂ, ਠੀਕ ਹੈ। ਬਿਲਕੁਲ ਹੀ ਪਾਰਦਰਸ਼ੀ ਭਰਤੀ ਆ, ਨਾ ਕੋਈ ਐਵੇਂ ਦਾ ਕੋਈ ਕਿਸ ਤਰ੍ਹਾਂ ਦਾ ਕੋਈ ਇਹਦੇ ਵਿੱਚ ਹੁੰਦਾ ਹੈ ਕਿ ਤੁਸੀਂ ਪੈਸੇ ਦੇ ਕੇ ਕੁਝ ਭਰਤੀ ਹੋ ਜਾਓਗੇ, ਨਾ ਕੁਝ ਹੋਰ। ਜੇ ਤੁਹਾਡੇ 'ਚ ਮਿਹਨਤ ਆ, ਤੁਸੀਂ ਮਿਹਨਤ ਕਰਦੇ ਹੋ, ਤੁਹਾਡੇ ਅੰਦਰ ਅੱਗ ਹੈਗੀ ਆ, ਤਾਂ ਤੁਸੀਂ ਅੱਗੇ ਆ ਕੇ ਵਰਦੀ ਲੈ ਲਓਗੇ, ਠੀਕ ਹੈ। ਜੇ ਤੁਸੀਂ ਉਹੀ ਕਿਸੇ ਤੇ ਭਰੋਸੇ ਬੈਠੇ ਰਹੋਗੇ, ਮੇਰਾ ਮਾਮਾ ਹੈ, ਮੇਰਾ ਚਾਚਾ ਹੈ, ਮੇਰਾ ਤਾਇਆ ਹੈ, ਮੇਰਾ ਉਹ ਸਿਫਾਰਸ਼ ਪਾ ਦੂਗਾ, ਮੇਰਾ ਐਵੇਂ ਕਰ ਦੂਗਾ, ਮੇਰਾ ਉਵੇਂ ਕਰ ਦੂਗਾ, ਕੁਛ ਨਹੀਂ। ਤੁਸੀਂ ਆਪ ਦੱਸੋ ਵੀ ਤੁਹਾਡੇ ਘਰ ਚੋਂ ਕੌਣ ਆ ਬੜੇ ਰੈਂਕ ਤੇ?
ਸਰ, ਇੰਨਾ ਫਾਈਨੈਂਸ਼ੀਅਲੀ ਕੋਈ ਵੀ ਸੈੱਟ ਨਹੀਂ ਹੈਗਾ ਮੇਰੇ ਘਰ ਤੋਂ ਤਾਂ।
ਹੂੰ ਹੂੰ ਜਾਂ ਤੁਹਾਨੂੰ ਕਿਸੇ ਦੀ ਕੋਈ ਆਸ ਹੋਵੇ, ਮੇਰਾ ਚਾਚਾ ਲਗਾ ਦੂ, ਮੇਰਾ ਮਾਮਾ ਲਗਾ ਦੂ, ਮੇਰਾ ਇਹ ਕਰ ਦੂ, ਮੇਰਾ ਉਹ ਕਰ ਦੂ, ਮੇਰਾ ਐਵੇਂ ਆ ਕੋਈ, ਹਨਾ, ਕੋਈ ਲੱਗਿਆ ਹੋਇਆ ਪੁਲਿਸ ਦੇ ਵਿੱਚ ਕੁਛ, ਤੁਹਾਨੂੰ ਐਵੇਂ ਦਾ ਕੋਈ ਐਵੇਂ ਤਾਂ ਨਹੀਂ ਸੀਗਾ ਕਿ ਹਾਂ ਮੇਰਾ ਕੋਈ ਸਪੋਰਟ ਕਰੂਗਾ ਕੁਛ ਕੋਈ?
ਤੇ ਨਹੀਂ ਸਰ।
ਆਪਣੇ ਦਮ ਤੇ ਹੋਏ ਤੁਸੀਂ, ਤਾਂ ਤੁਸੀਂ ਮੂਸੇ ਵਾਲਾ ਦਾ ਗਾਣਾ ਲਾ ਸਕਦੇ ਹੋ ਆਪਣੀ ਵੀਡੀਓ ਦੇ ਉੱਤੇ ਇੱਕ ਹੈ।
ਹਾਂਜੀ। ਬਿਲਕੁਲ ਸਰ। ਹਾਂਜੀ।
ਠੀਕ ਹੈ ਦੋਸਤੋ, ਇਹ ਸੀਗੀ ਆਪਣੀ ਨਵਨੀਤ ਕੌਰ, ਤੇ ਜਿਨ੍ਹਾਂ ਨੇ ਕਿ ਆਪਣੀ ਹਿੱਕ ਦੌੜ ਦੇ ਦਮ ਦੇ ਉੱਤੇ ਜਿਹੜੀ ਇਹ ਪੰਜਾਬ ਪੁਲਿਸ ਦੀ ਵਰਦੀ ਲੈ ਲਈ। ਤੁਸੀਂ ਵੀ ਦੋਸਤੋ ਲੈ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ, ਬਸ ਗੱਲ ਹੈ ਤੁਸੀਂ ਸਹੀ ਹੱਥਾਂ 'ਚ ਹੋਣੇ ਚਾਹੀਦੇ ਹੋ, ਸਹੀ ਗਾਈਡੈਂਸ ਤੁਹਾਨੂੰ ਹੋਣੀ ਚਾਹੀਦੀ ਹੈ, ਠੀਕ ਹੈ। ਤਾਂ ਦੋਸਤੋ ਇਸੇ ਨਾਲ ਵੀਡੀਓ ਅਸੀਂ ਸਮਾਪਤ ਕਰਦੇ ਹਾਂ। ਕਿੱਦਾਂ ਦੀ ਲੱਗੀ ਤੁਹਾਨੂੰ ਇਹ ਵੀਡੀਓ ਨੀਚੇ ਕਮੈਂਟ ਜ਼ਰੂਰ ਕਰਿਓ, ਠੀਕ ਹੈ। ਇਹ ਸਾਡਾ ਪਹਿਲਾ ਪੋਡਕਾਸਟ ਸੀਗਾ, ਤੁਹਾਨੂੰ ਕਿਵੇਂ ਦਾ ਲੱਗਿਆ ਇਹ? ਤੇ ਜੇ ਤੁਸੀਂ ਇਹਦੇ ਨੀਚੇ ਵਧੀਆ ਕਮੈਂਟ ਕਰਦੇ ਹੋ, ਵੀਡੀਓ ਨੂੰ ਅੱਗੇ ਸ਼ੇਅਰ ਕਰਦੇ ਹੋ, ਉਹਨਾਂ ਬੱਚਿਆਂ ਨਾਲ ਸ਼ੇਅਰ ਕਰਦੇ ਹੋ ਜਿਨ੍ਹਾਂ ਨੇ ਕਿ ਇਹ ਭਰਤੀ ਹੋਣਾ ਹੈ, ਜਿਨ੍ਹਾਂ ਬੱਚਿਆਂ ਨੂੰ ਸੁਪਨਾ ਹੈ ਵਰਦੀ ਪਾਉਣ ਦਾ ਤੇ ਬਿਨਾਂ ਰਿਸ਼ਵਤ ਤੋਂ ਪਾਉਣ ਦਾ, ਠੀਕ ਹੈ, ਤਾਂ ਉਹੀ ਮੇਰੇ ਨਾਲ ਕੰਟੈਕਟ ਕਰਿਓ। ਜਿਹੜੇ ਬੱਚੇ ਕੀ ਮਿਹਨਤਾਂ ਕਰ ਸਕਦੇ ਨੇ, ਉਹੀ ਬੱਚੇ ਸਾਡੀ ਅਕੈਡਮੀ ਜੁਆਇਨ ਕਰਿਓ। ਠੀਕ ਹੈ ਜੀ, ਕੀ ਕਹਿਣਾ ਚਾਹੋਗੇ ਲਾਸਟ ਤੇ ਬਸ?
ਹਾਂਜੀ। ਬਸ ਮੈਂ ਲਾਸਟ ਤੇ ਇਹੀ ਕਹਿਣਾ ਚਾਹੁੰਦੀ ਹਾਂ, ਅਗਰ ਤੁਸੀਂ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਚਾਹੁੰਦੇ ਹੋ ਵੀ ਪੰਜਾਬ ਪੁਲਿਸ 'ਚ ਭਰਤੀ ਹੋਣਾ, ਤਾਂ ਅਕੈਡਮੀ ਅੱਜ ਹੀ ਜੁਆਇਨ ਕਰ ਲਓ, ਕਿਉਂਕਿ ਇੱਕ ਬੈਸਟ ਪਲੇਟਫਾਰਮ ਤੁਹਾਨੂੰ ਇੱਥੇ ਹੀ ਮਿਲੂਗਾ।
ਠੀਕ ਠੀਕ ਹੈ ਜੀ, thank you so much.